ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਵਾਲੀ ਏ ਕੁਲ ਆਲਮ ਜਾਗਤ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸੁਭਾਇਮਾਨ ਹੋਏ ਬੈਠੇ ਸਤਸੰਗੀ ਜਨੋ, ਅੱਜ ਜੇਠ ਮਹੀਨੇ ਦਾ ਆਗਾਜ਼ ਹੋਇਆ ਹੈ, ਜੋ ਉਪਦੇਸ਼ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਮਹੀਨੇ ਦੇ ਵਿੱਚ ਕੀਤਾ ਹੈ, ਉਸ ਦੀ ਵਿਚਾਰ ਕਰਨੀ ਹੈ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਦਸਮ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਵੋ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਜੇਠ ਤੋਂ ਭਾਵ ਹੈ ਵੱਡਾ, ਮੁਖੀ, ਸਿਰਮੌਰ। ਦੇਸੀ ਮਹੀਨਿਆਂ ਦਾ ਇਹ ਤੀਜਾ ਮਹੀਨਾ ਹੈ ਜੇਠ। ਦਿਨਾਂ ਦੇ ਲਿਹਾਜ਼ ਨਾਲ ਇਹ ਵੱਡਾ ਮਹੀਨਾ ਹੈ। ਦਿਨ ਵੱਡੇ ਹੁੰਦੇ ਨੇ ਤੇ ਰਾਤ ਛੋਟੀ ਹੁੰਦੀ ਹੈ। ਕਾਮਿਆਂ ਵਾਸਤੇ, ਮਜ਼ਦੂਰਾਂ ਵਾਸਤੇ ਇਹ ਮਹੀਨਾ ਫਾਇਦੇਮੰਦ ਹੈ, ਲਾਭਦਾਇਕ ਹੈ, ਕਿਉਂਕਿ ਉਹਨਾਂ ਨੂੰ ਬਹੁਤ ਟਾਈਮ ਮਿਲ ਜਾਂਦਾ ਹੈ, ਸਮਾਂ ਮਿਲ ਜਾਂਦਾ ਹੈ ਕੰਮ ਕਰਨ ਵਾਸਤੇ। ਤੇ ਪੰਚਮ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹੇ ਜੀਵ, ਤੂੰ ਉਸ ਦੀ ਭਾਲ ਕਰ ਇਸ ਮਹੀਨੇ ਦੇ ਵਿੱਚ, ਜੋ ਅਸਲ ਵਿੱਚ ਜੇਠ ਹੈ, ਵੱਡਾ ਹੈ, ਮੁਖੀ ਹੈ, ਜਿਸ ਅੱਗੇ ਤਮਾਮ ਧਰਤੀ ਦੇ, ਇਸ ਲੋਕ ਦੇ, ਪਰਲੋਕ ਦੇ ਜੀਵ ਨਿਵਦੇ ਨੇ। ਲੋੜ ਕਰ, ਭਾਲ ਕਰ, ਹਰ ਜੇਠ ਜੁੜੰਦਾ ਲੋੜੀਐ। ਲੋੜੀਐ ਤੋਂ ਭਾਵ ਭਾਲ ਕਰ, ਉਹਦਾ ਚਿੰਤਨ ਕਰ। ਜਿਸ ਅੱਗੇ ਸਭ ਨਿਵੰਨ, ਜਿਹਦੇ ਅੱਗੇ ਧਰਤੀ ਦੇ ਸਾਰੇ ਜੀਵ ਨਿਵਦੇ ਨੇ, ਸਾਰੀ ਕਾਇਨਾਤ ਨਿਵਦੀ ਹੈ।
ਜੇ ਤੂੰ ਉਸ ਵੱਡੇ ਦੇ ਅੱਗੇ ਨਿਵੇਂਗਾ, ਉਹਦੀ ਇਬਾਦਤ ਕਰੇਗਾ, ਦੁਨੀਆ ਦਾ ਕੋਈ ਵੀ ਬੰਧਨ ਜਿਹੜਾ ਹੈ ਤੇਰੇ ਤੇ ਹਾਵੀ ਨਹੀਂ ਹੋਵੇਗਾ। ਤੂੰ ਬੰਧਨਾਂ ਦੇ ਵਿੱਚ ਨਹੀਂ ਫਸੇਗਾ, ਤੈਨੂੰ ਬੰਧਨਾਂ ਤੋਂ ਮੁਕਤੀ ਮਿਲ ਜਾਵੇਗੀ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਉਸ ਸੱਜਣ ਦਾ ਜੇ ਤੂੰ ਪੱਲਾ ਫੜ ਲਿਆ, ਉਹਦੀ ਤੂੰ ਭਾਲ ਕਰ ਲਈ, ਫਿਰ ਜਿੰਨੇ ਵੀ ਸੰਸਾਰ 'ਚ ਬੰਧਨ ਨੇ ਉਹ ਸਾਰਿਆਂ ਤੋਂ ਤੈਨੂੰ ਮੁਕਤੀ ਮਿਲ ਜਾਵੇਗੀ। ਬੰਧਨ ਕਿਹੜੇ ਨੇ? ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਇਬਾਦਤ ਨਹੀਂ ਕਰਦੇ, ਉਸ ਜੇਠ ਦੀ ਸੰਭਾਲ ਨਹੀਂ ਕਰਦੇ, ਉਸ ਵੱਡੇ ਦੀ ਲੋੜ ਨਹੀਂ ਕਰਦੇ, ਉਹਨਾਂ ਵਾਸਤੇ ਜਿਹੜੀ ਰਾਤ ਹੈ ਉਹ ਵੀ ਬੰਧਨ ਹੈ, ਦਿਨ ਵੀ ਬੰਧਨ ਹੈ। ਜਿੰਨੇ ਘੜੀਆਂ ਉਹਨਾਂ ਵਾਸਤੇ ਫਾਹੀਆਂ ਨੇ, ਜਿਹਨੇ ਬੰਧਨ ਨੇ ਫਾਹੀਆਂ ਨੇ, ਉਹ ਸਿਰਫ ਉਹਨਾਂ ਵਾਸਤੇ ਨੇ ਜਿਹੜੇ ਉਸ ਮਾਲਕ ਦਾ ਪੱਲਾ ਨਹੀਂ ਫੜਦੇ। ਪਰ ਜਿਹੜੇ ਉਹਦੇ ਪੱਲੇ ਨੂੰ ਫੜ ਲੈਂਦੇ ਨੇ, ਉਹਦੇ ਨਾਲ ਜੁੜ ਜਾਂਦੇ ਨੇ, ਗੁਰੂ ਉਹਨਾਂ ਨੂੰ ਕਿਸੇ ਬੰਧਨ ਵਿੱਚ ਫਸਣ ਨਹੀਂ ਦਿੰਦਾ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਕੋਈ ਫਾਹੀ ਕੋਈ ਬੰਧਨ ਉਹਨਾਂ ਦੇ ਉੱਤੇ ਹਾਵੀ ਨਹੀਂ ਹੋ ਸਕਦਾ। ਉਹਨਾਂ ਬੰਧਨਾਂ ਤੋਂ ਬਚ ਜਾਂਦੇ ਨੇ ਜਿਹੜੇ ਉਸ ਵੱਡੇ ਦੀ, ਉਸ ਜੇਠ ਦੀ ਭਾਲ ਕਰਦੇ ਨੇ। ਅੱਗੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਪਰਮਾਤਮਾ ਦਾ ਨਾਮ ਐਸਾ ਨੀਲਮ ਹੈ, ਐਸਾ ਕੀਮਤੀ ਲਾਲ ਹੈ ਜਿਹਨੂੰ ਕੋਈ ਚੋਰੀ ਨਹੀਂ ਕਰ ਸਕਦਾ। ਐਸਾ ਧਨ ਹੈ। ਦੁਨੀਆ ਦੇ ਵਿੱਚ ਹਰ ਚੀਜ਼ ਲੁੱਟੀ ਜਾ ਸਕਦੀ ਹੈ। ਮਨੁੱਖ ਧਨ ਜੋੜਦਾ ਹੈ, ਧਨ ਲੁੱਟਿਆ ਜਾ ਸਕਦਾ ਹੈ। ਅੱਗ ਲੱਗ ਜਾਵੇ, ਮਹਿਲ ਮਾੜੀਆਂ, ਫਸਲਾਂ ਸਭ ਕੁਝ ਤਬਾਹ ਹੋ ਜਾਂਦੇ ਨੇ। ਪਾਣੀ ਆਵੇ, ਸਭ ਕੁਝ ਡੁੱਬ ਜਾਂਦਾ ਹੈ।
ਪਰ ਉਸ ਪਰਮਾਤਮਾ ਦਾ ਨਾਮ ਜਿਹੜਾ ਹੈ, ਐਸੀ ਦੌਲਤ ਹੈ ਜਿਹਨੂੰ ਚੋਰ ਚੋਰੀ ਨਹੀਂ ਕਰ ਸਕਦਾ, ਅੱਗ ਸਾੜ ਨਹੀਂ ਸਕਦੀ, ਪਾਣੀ ਡੁਬੋ ਨਹੀਂ ਸਕਦਾ। ਬਚਨ ਅਸੀਂ ਪੜ੍ਹਦੇ ਆ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ। ਜਿਹਨੇ ਜਪ ਲਿਆ ਉਸੇ ਦਾ ਹੀ ਹੈ। ਦੁਨੀਆ ਵਿੱਚ ਜਿੰਨੀ ਦੌਲਤਾਂ ਨੇ, ਧਨ ਨੇ, ਜਿੰਨੇ ਪਦਾਰਥ ਨੇ, ਸਭ ਲੁੱਟੇ ਜਾ ਸਕਦੇ ਨੇ, ਪਰ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਐਸੀ ਅਮੋਲਕ ਵਸਤੂ ਹੈ, ਐਸਾ ਅਮੋਲਕ ਨੀਲਮ ਹੈ, ਐਸਾ ਕੀਮਤੀ ਲਾਲ ਹੈ ਜਿਹਨੂੰ ਕੋਈ ਖੋਹ ਨਹੀਂ ਸਕਦਾ, ਚੋਰੀ ਨਹੀਂ ਕਰ ਸਕਦਾ। ਅੱਗੇ ਸਾਹਿਬ ਬਖਸ਼ਿਸ਼ ਕਰਦੇ, ਰੰਗ ਸਭੇ ਨਾਰਾਇਣੈ ਜੇਤੇ ਮਨ ਭਾਵਨ। ਜਿਨ੍ਹਾਂ ਨੂੰ ਨਾਮ ਰੂਪੀ ਦੌਲਤ ਮਿਲ ਜਾਂਦੀ ਹੈ, ਜਿਨ੍ਹਾਂ ਦੀ ਸਾਂਝ ਪਰਮੇਸ਼ਰ ਦੇ ਨਾਲ ਬਣ ਜਾਂਦੀ ਹੈ, ਉਹ ਜਿੰਨੇ ਵੀ ਦੁਨੀਆ ਦੇ ਰੰਗ ਨੇ, ਜਿੰਨੇ ਆਨੰਦ ਨੇ, ਉਹ ਸਾਰਿਆਂ ਨੂੰ ਮਾਣ ਸਕਦੇ ਨੇ। ਜਿਹਨੇ ਉਹਨਾਂ ਦੇ ਮਨ ਨੂੰ ਭਾਉਂਦੇ ਨੇ, ਉਹਨਾਂ ਨੂੰ ਸਭ ਕੁਝ ਮਿਲ ਜਾਂਦਾ ਹੈ। ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਪਰ ਕਦੋਂ ਮਿਲਣਗੇ? ਜਦੋਂ ਪਰਮਾਤਮਾ ਹਿਰਦੇ ਵਿੱਚ ਵਸੇਗਾ। ਜਿੰਨੇ ਖੁਸ਼ੀਆਂ ਨੇ, ਧਨ ਦੌਲਤ ਹੈ, ਰਿੱਧੀਆਂ ਸਿੱਧੀਆਂ ਨੇ, ਸਾਰੀਆਂ ਪਿੱਛੇ ਭੱਜੀਆਂ ਫਿਰਦੀਆਂ ਨੇ। ਜਦੋਂ ਹਿਰਦੇ ਵਿੱਚ ਪਰਮੇਸ਼ਰ ਵਸ ਜਾਂਦਾ ਹੈ, ਗੁਰੂ ਸਾਹਿਬ ਦਾ ਬਚਨ, ਨਵ ਨਿਧੀ ਅਠਾਰਾਂ ਸਿੱਧੀ ਪਿੱਛੈ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਈ। ਜਿਹੜਾ ਹਿਰਦੇ ਵਿੱਚ ਪਰਮੇਸ਼ਰ ਨੂੰ ਵਸਾ ਲੈਂਦਾ ਹੈ, ਜਿਹੜਾ ਉਸ ਮਾਲਕ ਦਾ ਪੱਲਾ ਫੜ ਲੈਂਦਾ ਹੈ, ਜਿਹੜਾ ਅਸਲ ਵਿੱਚ ਸਿਰਮੌਰ ਹੈ, ਵੱਡਾ ਹੈ, ਸਾਰਿਆਂ ਜੀਵਾਂ ਨੂੰ ਰਿਜ਼ਕ ਦੇਣ ਵਾਲਾ ਹੈ, ਉਹਦੇ ਨਾਲ ਜੁੜ ਜਾਂਦਾ ਹੈ, ਫਿਰ ਉਸ ਜੀਵ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਤੰਗੀ ਨਹੀਂ ਰਹਿੰਦੀ, ਕੋਈ ਕਮੀ ਨਹੀਂ ਰਹਿੰਦੀ। ਉਹ ਜੋ ਕੁਝ ਵੀ ਲੈਣਾ ਚਾਹਵੇ ਉਹਨੂੰ ਮਿਲ ਸਕਦਾ ਹੈ। ਅੱਗੇ ਸਾਹਿਬ ਬਖਸ਼ਿਸ਼ ਕਰਦੇ ਨੇ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪਰਮਾਤਮਾ ਨੂੰ ਭਾਉਂਦਾ ਹੈ, ਜੋ ਉਸ ਮਾਲਕ ਨੂੰ ਚੰਗਾ ਲੱਗਦਾ ਹੈ, ਜੀਵ ਉਹੀਓ ਕੰਮ ਕਰਦੇ ਨੇ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪਰਮਾਤਮਾ ਨੂੰ ਭਾਉਂਦਾ ਹੈ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਜੀਵ ਉਹੀਓ ਕੰਮ ਕਰਦਾ, ਆਪਣੀ ਮਰਜ਼ੀ ਦੇ ਨਾਲ ਕੁਝ ਵੀ ਨਹੀਂ ਕਰ ਸਕਦਾ। ਜੋ ਕੁਝ ਵੀ ਕਰ ਰਿਹਾ ਹੈ ਉਸ ਮਾਲਕ ਦੇ ਹੁਕਮ ਅਨੁਸਾਰ ਕਰ ਰਿਹਾ ਹੈ, ਕਿਉਂਕਿ ਕੁਝ ਵੀ ਹੁਕਮ ਤੋਂ ਬਾਹਰ ਨਹੀਂ ਹੈ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਸ ਮਾਲਕ ਦੇ ਹੁਕਮ ਤੋਂ ਬਗੈਰ ਕੁਝ ਵੀ ਨਹੀਂ ਹੈ, ਸਾਰਾ ਕੁਝ ਉਹਦੇ ਹੁਕਮ ਦੇ ਵਿੱਚ ਹੈ। ਅੱਗੇ ਸਾਹਿਬ ਬਖਸ਼ਿਸ਼ ਕਰਦੇ ਨੇ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ।
ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ ਹੈ, ਜਿਨ੍ਹਾਂ ਦੀ ਪਰਮਾਤਮਾ ਤੇ ਕਿਰਪਾ ਹੋ ਗਈ ਹੈ, ਰਹਿਮਤ ਹੋ ਗਈ ਇਸ ਮਾਲਕ ਦੀ, ਉਹ ਧੰਨਤਾ ਦੇ ਯੋਗ ਨੇ, ਪੂਜਣ ਯੋਗ ਨੇ। ਅੱਗੇ ਸਾਹਿਬ ਬਖਸ਼ਿਸ਼ ਕਰਦੇ ਨੇ, ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਪਰ ਜੇ ਮਨੁੱਖ ਦੇ ਆਪਣੇ ਕੀਤੇ ਦੇ ਨਾਲ ਕੁਝ ਮਿਲਦਾ ਹੋਵੇ ਤੇ ਵਿਛੜ ਕੇ ਰੋਵੇ ਕਿਉਂ? ਇੱਥੇ ਸਮਝਾਉਣਾ ਕੀਤਾ ਹੈ ਕਿ ਜੋ ਕੁਝ ਵੀ ਹੈ ਉਸ ਪਰਮੇਸ਼ਰ ਦੇ ਹੱਥ ਵਿੱਚ ਹੈ, ਜੀਵਾਂ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ। ਜੀਵ ਸਾਰੇ ਪਰਮੇਸ਼ਰ ਦੇ ਹੱਥ ਨੇ, ਡੋਰੀ ਪਰਮੇਸ਼ਰ ਦੇ ਹੱਥ ਵਿੱਚ ਹੈ। ਪ੍ਰਭ ਡੋਰੀ ਹਾਥ ਤੁਮਾਰੇ। ਜਿੰਨੇ ਧਰਤੀ ਦੇ ਜੀਵ ਨੇ, ਇਸ ਸੰਸਾਰ ਦੇ ਜੀਵ ਨੇ, ਸਾਰਿਆਂ ਦੀ ਡੋਰੀ, ਸਾਰਿਆਂ ਦੀ ਡੋਰ ਉਸ ਮਾਲਕ ਦੇ ਹੱਥ ਵਿੱਚ ਹੈ। ਜਿਹੜੇ ਮਨੁੱਖ ਮਨੁੱਖਾਂ ਦੇ ਕੋਲ ਜਾ ਕੇ ਮੰਗਦੇ ਨੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਮਨੁੱਖਾਂ ਦੇ ਕੋਲ ਕੁਝ ਵੀ ਨਹੀਂ ਹੈ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਹੈ ਭਗਵਾਨ। ਮਨੁੱਖ ਦੀ ਜਿਹੜੀ ਆਸ ਹੈ ਬਿਰਥੀ ਹੈ, ਦੇਹਧਾਰੀ ਦੀ ਆਸ ਬਿਰਥੀ ਹੈ। ਦੇਣ ਵਾਲਾ ਇੱਕੋ ਇੱਕ ਪਰਮਾਤਮਾ ਹੈ, ਇੱਕ ਪਰਮੇਸ਼ਰ ਹੈ ਜਿਹੜਾ ਸਾਰਿਆਂ ਨੂੰ ਦੇ ਰਿਹਾ ਹੈ। ਜਿੱਥੇ ਕਿਸੇ ਦੀ ਪਹੁੰਚ ਨਹੀਂ ਹੈ ਉੱਥੇ ਉਸ ਮਾਲਕ ਦੀ ਪਹੁੰਚ ਹੈ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ ਉੱਥੈ ਤੇਰੀ ਰੱਖ। ਜਿੱਥੇ ਕਿਸੇ ਦੀ ਪਹੁੰਚ ਨਹੀਂ ਹੈ, ਕੋਈ ਪਹੁੰਚ ਨਹੀਂ ਸਕਦਾ, ਉਸ ਮਾਲਕ ਦੀ ਉੱਥੇ ਵੀ ਪਹੁੰਚ ਹੈ। ਤੇ ਜਿਸ ਦੀ ਹਰ ਥਾਂ ਤੇ ਪਹੁੰਚ ਹੈ ਉਸ ਦੀ ਸੰਭਾਲ ਕਰੀਏ। ਤੇ ਬਖਸ਼ਿਸ਼ ਕਰਦੇ ਨੇ, ਆਪਣ ਲਿਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਜੀਵ ਦੇ ਆਪਣੇ ਕੀਤਿਆਂ ਕੁਝ ਪ੍ਰਾਪਤ ਹੁੰਦਾ, ਉਹ ਵਿਛੜ ਕੇ ਰੋਂਦਾ ਕਿਉਂ? ਸਭ ਤੋਂ ਪਹਿਲਾਂ ਉਹਨੇ ਪਰਮਾਤਮਾ ਨੂੰ ਪ੍ਰਾਪਤ ਕਰ ਲੈਣਾ ਸੀ, ਕਿਉਂਕਿ ਹਰ ਜੀਵ ਚਾਹੁੰਦਾ ਹੈ ਕਿ ਮੈਨੂੰ ਪਰਮੇਸ਼ਰ ਮਿਲ ਜਾਵੇ, ਪਰ ਗੱਲਾਂ ਦੇ ਨਾਲ ਗੱਲ ਨਹੀਂ ਬਣਦੀ, ਗੱਲੀਂ ਜੋਗ ਨਾ ਹੋਈ। ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਸੰਗਤ ਕਰਨੀ ਪੈਂਦੀ ਹੈ, ਉਸ ਪਰਮਾਤਮਾ ਨੂੰ, ਮਾਲਕ ਨੂੰ ਹਿਰਦੇ ਵਿੱਚ ਵਸਾਉਣਾ ਪੈਂਦਾ ਹੈ। ਹਰ ਇੱਕ ਜੀਵ ਲੋਚਦਾ ਹੈ ਅਤੇ ਸਮਝਾਉਣਾ ਕੀਤਾ ਹੈ ਪਾਤਸ਼ਾਹ ਨੇ, ਜੇ ਮਨੁੱਖ ਦੇ ਕੀਤਿਆਂ ਕੁਝ ਹੁੰਦਾ ਹਰ ਇੱਕ ਜੀਵ ਨੇ ਪਰਮਾਤਮਾ ਨੂੰ ਪਾ ਲੈਣਾ ਸੀ। ਕਹਿਣ ਤੋਂ ਭਾਵ ਮਨੁੱਖ ਦੇ ਕੋਲ ਕੁਝ ਵੀ ਨਹੀਂ ਹੈ, ਜੋ ਕੁਝ ਵੀ ਹੈ ਉਸ ਮਾਲਕ ਦੇ ਹੱਥ ਵਿੱਚ ਹੈ। ਤੇ ਉਹ ਪਰਮਾਤਮਾ ਮਿਲਦਾ ਕਿਵੇਂ ਹੈ? ਬਖਸ਼ਿਸ਼ ਕਰਦੇ ਨੇ ਪਾਤਸ਼ਾਹ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ।
ਜਿਹੜੇ ਸਾਧ ਸੰਗਤ ਕਰਦੇ ਨੇ, ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਸੁਣਦੇ ਨੇ, ਹਿਰਦੇ ਵਿੱਚ ਵਸਾਉਂਦੇ ਨੇ, ਉਹਨਾਂ ਨੂੰ ਹੀ ਪਰਮਾਤਮਾ ਦਾ ਮਿਲਾਪ ਹੁੰਦਾ ਹੈ। ਉਹ ਹੀ ਦੁਨੀਆ ਦੇ ਸਾਰੇ ਸੁੱਖ ਮਾਣ ਸਕਦੇ ਨੇ। ਅੱਗੇ ਸਾਹਿਬ ਬਖਸ਼ਿਸ਼ ਕਰਦੇ ਨੇ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜਿਨ੍ਹਾਂ ਦੇ ਭਾਗ ਚੰਗੇ ਨੇ, ਜਿਨ੍ਹਾਂ ਦੇ ਲੇਖਾਂ ਵਿੱਚ ਪਰਮਾਤਮਾ ਦੀ ਸਾਂਝ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਟਿਕਿਆ ਹੋਇਆ ਹੈ, ਜੇਠ ਦਾ ਮਹੀਨਾ ਉਹਨਾਂ ਵਾਸਤੇ ਹੀ ਸੁਹਾਵਣਾ ਹੈ, ਸੁਹੇਲਾ ਹੈ, ਭਾਗਾਂ ਭਰਿਆ ਹੈ। ਇਸ ਕਰਕੇ ਆਪਾਂ ਵੀ ਜੋ ਅਸਲ ਵਿੱਚ ਸਰਮੌਰ ਹੈ, ਵੱਡਾ ਹੈ, ਉਸ ਦੀ ਸੰਭਾਲ ਕਰੀਏ। ਜਿਹਦੀਆਂ ਵਡਿਆਈਆਂ ਵੀ ਵੱਡੀਆਂ ਨੇ, ਉਸ ਵੱਡੇ ਨੂੰ ਸਲਾਹੀਏ। ਗੁਰੂ ਸਾਹਿਬ ਦਾ ਬਚਨ, ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਜਿਹੜਾ ਵਡਿਆਈਆਂ ਦਾ ਮਾਲਕ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ, ਉਹਦੇ ਨਾਲ ਜੁੜੀਏ, ਉਹਦੀ ਸੰਭਾਲ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।